ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email I D preetnamausa at gmail dot com.
Delhi N C R ਸਣੇ ਪੂਰੇ ਉੱਤਰ ਭਾਰਤ 'ਚ ਠੰਡ ਦਾ ਕਹਿਰ ਵਧਦਾ ਜਾ ਰਿਹਾ ਹੈ। ਇਸ ਦੌਰਾਨ ਦਿੱਲੀ ਐਨਸੀਆਰ ਦੇ ਨਾਲ ਪੰਜਾਬ ਵਿੱਚ ਸੰਘਣੀ ਧੁੰਦ ਦੇਖਣ ਨੂੰ ਮਿਲ ਰਹੀ ਹੈ। ਸੰਘਣੀ ਧੁੰਦ ਕਾਰਨ ਵਿਜ਼ਿਬਿਲਟੀ ਬੇਹੱਦ ਘੱਟ ਹੋ ਗਈ ਹੈ। ਵਿਜ਼ਿਬਿਲਟੀ ਘੱਟ ਹੋਣ ਕਾਰਨ ਧੁੰਦ ਦਾ ਅਸਰ ਆਵਾਜਾਈ ਤੇ ਵੀ ਦੇਖਣ ਨੂੰ ਮਿਲ ਰਿਹਾ ਹੈ। ਚੰਡੀਗੜ੍ਹ ਤੇ ਪੰਜਾਬ ਲਈ ਅੱਜ ਮੌਸਮ ਵਿਭਾਗ ਵੱਲੋਂ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ, ਪਰ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਕਈ ਜ਼ਿਲ੍ਹਿਆਂ ਵਿੱਚ ਧੁੰਦ ਦੇਖਣ ਨੂੰ ਮਿਲ ਰਹੀ ਹੈ। ਇਸ ਤੋਂ ਇਲਾਵਾ ਬੱਦਲਵਾਈ ਵੀ ਹੋ ਸਕਦੀ ਹੈ, ਜਿਸ ਕਾਰਨ ਤਾਪਮਾਨ ਵਧਣ ਦੀ ਸੰਭਾਵਨਾ ਹੈ। ਪੰਜਾਬ, ਚੰਡੀਗੜ੍ਹ ਦਾ ਤਾਪਮਾਨ ਅਗਲੇ ਪੰਜ ਦਿਨਾਂ 'ਚ ਦੋ ਤੋਂ ਤਿੰਨ ਡਿਗਰੀ ਤੱਕ ਵੱਧ ਸਕਦਾ ਹੈ। ਪੱਛਮੀ ਗੜਬੜੀ ਸਰਗਰਮ ਹੋ ਗਈ ਹੈ। ਜੰਮੂ ਕਸ਼ਮੀਰ 'ਚ ਚੱਕਰਵਾਤੀ ਸਰਕੂਲੇਸ਼ਨ ਸਰਗਰਮ ਹੈ, ਜਿਸ ਕਾਰਨ ਪੰਜਾਬ ਵਿੱਚ ਪੰਜ ਤੋਂ ਲੈ ਕੇ ਛੇ ਜਨਵਰੀ ਨੂੰ ਬਰਸਾਤ ਵਾਲੇ ਹਾਲਾਤ ਬਣ ਰਹੇ ਨੇ, ਜਿਸ ਤੋਂ ਬਾਅਦ ਇੱਕ ਵਾਰ ਫਿਰ ਮੌਸਮ ਵਿੱਚ ਬਦਲਾਵ ਦੇਖਣ ਨੂੰ ਮਿਲ ਸਕਦਾ ਹੈ। ਉੱਥੇ ਹੀ ਜੇਕਰ ਪੰਜਾਬ ਦੇ ਮਾਲਵਾ ਖੇਤਰ ਦੀ ਗੱਲ ਕਰੀਏ ਤਾਂ ਇੱਥੇ ਮੀਂਹ ਮਗਰੋਂ ਸੰਘਣੀ ਧੁੰਦ ਨੇ ਦਸਤਕ ਦਿੱਤੀ ਹੈ, ਜਿਸ ਨਾਲ ਕਿਸਾਨ ਅਤੇ ਆਮ ਲੋਕ ਖੁਸ਼ ਨੇ। ਬੇਸ਼ੱਕ ਧੁੰਦ 'ਚ ਆਵਾਜਾਈ ਦੇ ਵਾਹਨ ਧੀਮੀ ਰਫ਼ਤਾਰ ਨਾਲ ਚੱਲ ਰਹੇ ਨੇ, ਪਰ ਹਾੜੀ ਦੀ ਫਸਲਾਂ ਲਈ ਧੁੰਦ ਲਾਭਦਾਇਕ ਦੱਸੀ ਜਾ ਰਹੀ ਹੈ। ਇਸ ਮੌਕੇ ਜਿੱਥੇ ਲੋਕਾਂ ਨੇ ਆਵਾਜਾਈ ਦੇ ਵਾਹਨਾਂ ਨੂੰ ਹੌਲੀ ਰਫ਼ਤਾਰ ਨਾਲ ਚਲਾਉਣ ਦੀ ਨਸੀਹਤ ਦਿੱਤੀ ਹੈ, ਉੱਥੇ ਹੀ ਉਹਨਾਂ ਨੇ ਹਾੜੀ ਦੀਆਂ ਫਸਲਾਂ ਲਈ ਧੁੰਦ ਨੂੰ ਲਾਹੇਵੰਦ ਵੀ ਦੱਸਿਆ।
ਦੇਖੋ ਜੀ, ਮੇਨ ਬੱਚਿਆਂ ਤੇ ਬਜ਼ੁਰਗਾਂ ਲਈ ਤਾਂ ਇਹੀ ਹੁੰਦਾ ਵੀ ਘਰਾਂ 'ਚ ਬੈਠਣ, ਤੇ ਮੈਂ ਤਾਂ ਇਹਦੇ ਉਲਟ ਕਰੀ ਬੈਠੀ ਆ ਵੀ ਅੱਜ ਪ੍ਰੋਗਰਾਮ ਰੱਖੀ ਬੈਠੇ ਅਸੀਂ ਤਾਂ ਖੇਡਾਂ ਵਾਲਾ, ਜਿਹਦੇ ਵਿੱਚ ਮੇਰੇ ਹੈਰਾਨੀ ਦੀ ਕੋਈ ਹੱਦ ਨਹੀਂ ਕਿ ਅੱਠ ਵਜੇ ਪ੍ਰੋਪਰਲੀ ਕੋਈ ਮਲੇਰਕੋਟਲਾ ਤੋਂ, ਕੋਈ ਬਠਿੰਡੇ ਤੋਂ ਸਾਡੇ 'ਚ ਇੱਥੇ ਪਹੁੰਚੇ ਹੋਏ ਆ। ਤੇ ਵੈਸੇ ਤਾਂ ਇਹ ਪ੍ਰੀਕਾਸ਼ਨ ਰੱਖਣ ਵਾਲੀ ਹੀ ਚੀਜ਼ ਆ ਕਿ ਇੰਨੀ ਠੰਡ ਦੇ ਵਿੱਚ ਬੱਚੇ ਬਾਹਰ, ਬਜ਼ੁਰਗ ਨਾ ਬੈਠਣ, ਆਪਣਾ ਧਿਆਨ ਰੱਖਣ, ਇਹਤਿਆਤ ਰੱਖਣ। ਤੇ ਸੁਖਦ ਖਬਰ ਕਿਸਾਨਾਂ ਲਈ ਹੈ ਜੀ, ਕਣਕਾਂ ਲਈ ਬਹੁਤ ਜ਼ਰੂਰੀ ਆ ਜਿਹੜਾ ਇਹ ਵੈਦਰ ਆ, ਸੋ ਬਾਕੀਆਂ ਲਈ ਪ੍ਰੀਕਾਸ਼ਨਸ ਦੀ ਜ਼ਰੂਰਤ ਆ।
ਕੀ ਪਰੇਸ਼ਾਨੀ ਆਉਂਦੀ ਹੈ ਆਮ ਆਉਣ ਜਾਣ ਦੇ ਵਿਅਸਤ ਦੇ ਵਿੱਚ?
ਵੇਖੋ ਜੀ, ਇੱਕ ਤਾਂ ਜਦੋਂ ਸਫ਼ਰ ਦੇ ਵਿੱਚ ਬੰਦਾ ਜਾਂਦਾ, ਪਰ ਵੇਖੋ ਧੁੰਦ ਨੇ ਵੀ ਆਪਣੇ ਮੌਸਮ ਹਿਸਾਬ ਆਉਣਾ ਹੈਗਾ, ਧੁੰਦ ਨੇ ਆਉਣਾ ਆਪਣੇ ਮੌਸਮ ਦੇ ਹਿਸਾਬ ਨਾਲ, ਫਸਲਾਂ ਨੂੰ ਫਾਇਦਾ ਉਹਦਾ, ਠੀਕ ਹੈ ਜੀ। ਇੱਕ ਜਿਹੜੇ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਇਹ ਆ ਰਹੀ ਆ, ਜਿਵੇਂ ਹੁਣ ਟਰਾਲੀਆਂ ਜਾਂਦੀਆਂ ਹੈਗੀਆਂ, ਟਰਾਲੀਆਂ ਦਾ ਮਗਰ ਸਟਿੱਕਰ ਨਹੀਂ ਲੱਗਿਆ ਹੁੰਦਾ, ਕੋਈ ਲਾਈਟ ਦਾ ਕੋਈ ਇੰਤਜ਼ਾਮ ਨਹੀਂ ਹੁੰਦਾ। ਤੂੜੀ ਵਾਲੀਆਂ ਟਰਾਲੀਆਂ ਲਾ ਲਓ, ਉਹਦੇ ਨਹੀਂ ਹੁੰਦਾ। ਫਿਰ ਨਿੱਕੇ ਰੇਹੜੇ ਚੱਲਦੇ ਆ, ਉਹਦੇ ਮਗਰ ਵੀ ਲਾਈਟ ਦਾ ਕੋਈ ਇੰਤਜ਼ਾਮ ਨਹੀਂ ਹੁੰਦਾ। ਵੀ ਸਰਕਾਰ ਨੂੰ ਚਾਹੀਦਾ ਵੀ ਇਹਦੇ 'ਚ ਜਿਹੜੀ ਚੀਜ਼ ਨੱਥ ਪਾਈ ਜਾਵੇ। ਇਹ ਜਿਹੜੇ ਐਕਸੀਡੈਂਟ ਹੁੰਦੇ ਆ, ਇਹ ਸੌ ਪਰਸੈਂਟ ਕਾਰਨ ਇਹੀ ਹੁੰਦਾ ਹੈਗਾ। ਜੇ ਮਗਰ ਲਾਈਟ ਕਿਸੇ ਨੂੰ ਪਤਾ ਨਹੀਂ ਲੱਗਦੀ, ਧੁੰਦ ਦੇ ਵਿੱਚ ਲੰਘਦਾ ਅਗਲਾ ਤੇ ਠਾਹ ਦੇ ਵਿੱਚ ਵੱਜਦਾ, ਪਤਾ ਉਦੋਂ ਹੀ ਲੱਗਦਾ ਜਦੋਂ ਜਾਨੀ ਨੁਕਸਾਨ ਹੁੰਦਾ, ਠੀਕ ਹੈ ਨਾ, ਮਾਵਾਂ ਦੇ ਪੁੱਤ ਚਲੇ ਜਾਂਦੇ ਆ।
ਇਸ ਕਰਕੇ ਸਰਕਾਰ ਨੂੰ ਇਸ ਬਾਰੇ ਸਖਤੀ ਕਰਨੀ ਚਾਹੀਦੀ ਹੈ। ਬਾਕੀ ਧੁੰਦ ਦੇ ਫਾਇਦੇ ਵੀ ਹੈਗੇ, ਤੁਹਾਨੂੰ ਪਤਾ ਹੀ ਆ, ਸਾਰੀਆਂ ਬਿਮਾਰੀਆਂ ਦਾ ਇਲਾਜ ਜਿਹੜਾ ਧੁੰਦ ਹੀ ਆ, ਬਿਮਾਰੀਆਂ ਦੂਰ ਹੁੰਦੀਆਂ ਇਹਦੇ ਨਾਲ। ਤੇ ਬਾਕੀ ਸਰ ਮੌਸਮ ਦੇ ਹਿਸਾਬ ਨਾਲ ਸਾਰੀਆਂ ਚੀਜ਼ਾਂ ਆਉਣੀਆਂ ਜਾਣੀਆਂ।
ਹਾਂਜੀ।
ਬਾਕੀ ਮੈਂ ਬੱਚਿਆਂ ਦੇ ਮਾਪਿਆਂ ਨੂੰ ਕਹਿੰਦਾ, ਨਿੱਕੇ ਨਿੱਕੇ ਬੱਚੇ ਜੇ ਸਕੂਲਾਂ 'ਚ ਜਾਂਦੇ ਆ, ਉਹਨਾਂ ਦੇ ਮਾਪਿਆਂ ਨੂੰ ਕਹਿੰਦਾ ਵੀ ਜੇ ਬੱਚਿਆਂ ਨੂੰ ਲੈ ਕੇ ਜਾਣ, ਬਹੁਤ ਧਿਆਨ ਦੇ ਨਾਲ ਲੈ ਕੇ ਜਾਣ। ਆਪਣੀ ਜੇ ਸਕੂਟੀਆਂ ਜਾਂ ਸਕੂਟਰ ਜਾਂ ਮੋਟਰਸਾਈਕਲ ਜਾਂਦੇ ਆ, ਉਹਨਾਂ ਦੀ ਲਾਈਟਾਂ ਛੱਡਣ ਨਾਲ ਨਾਲ, ਤੇ ਬੱਚਿਆਂ ਨੂੰ ਚੰਗੀ ਤਰ੍ਹਾਂ ਸੰਭਾਲ ਕੇ, ਕੱਪੜੇ ਕੁੱਪੜੇ ਚੰਗੀ ਤਰ੍ਹਾਂ ਪਵਾ ਕੇ, ਮੂੰਹ ਢੱਕ ਕੇ ਬੱਚਿਆਂ ਨੂੰ ਲਿਜਾਣਾ ਚਾਹੀਦਾ।
ਆਏ ਦਿਨ ਲੁੱਟ ਖੋਹ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਪਰ ਪੰਜਾਬ ਪੁਲਿਸ ਆਰਾਮ ਫਰਮਾਨ ਵਿੱਚ ਹੀ ਵਿਅਸਤ ਹੈ। ਜੀ ਹਾਂ, ਫਿਰੋਜ਼ਪੁਰ ਵਿੱਚ ਤੈਨਾਤ ਪੀਸੀਆਰ, ਜਿਨ੍ਹਾਂ ਦੇ ਸਿਰ ਉੱਪਰੋਂ ਸੁਰੱਖਿਆ ਦਾ ਜ਼ਿੰਮਾ ਹੈ, ਹਰ ਘੜੀ ਤਿਆਰ ਬਰ ਤਿਆਰ ਰਹਿਣ ਦੀ ਜ਼ਿੰਮੇਵਾਰੀ ਹੈ ਕਿ ਜੇਕਰ ਕੋਈ ਘਟਨਾ ਹੁੰਦੀ ਹੈ ਤਾਂ ਉਹ ਉਸੇ ਸਮੇਂ ਹੀ ਚੌਕਸੀ ਨਾਲ ਉਸ ਨੂੰ ਰੋਕ ਸਕਣ। ਪਰ ਤਸਵੀਰਾਂ ਸਾਹਮਣੇ ਆਈਆਂ ਨੇ, ਉਹ ਆਪਣੇ ਆਪ ਵਿੱਚ ਪੰਜਾਬ ਪੁਲਿਸ ਦੀ ਮੁਸਤੈਦੀ ਤੇ ਸਵਾਲ ਖੜੇ ਕਰਦਿਆਂ ਦੀ। ਕਮਿਸ਼ਨਰ ਦਫ਼ਤਰ ਦੇ ਬਾਹਰ ਚੌਂਕ ਦੇ ਅਦਾਲਤਾਂ ਜਿੱਥੇ ਹਰ ਸਮੇਂ ਸੁਰੱਖਿਆ ਤੈਨਾਤ ਰਹਿੰਦੀ ਹੈ, ਉੱਥੇ ਹੀ ਇੱਕ ਮਹਿਲਾ ਨਾਲ ਦੋ ਮੋਟਰਸਾਈਕਲ ਸਵਾਰ ਲੁਟੇਰਿਆਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ ਅਤੇ ਪੀਸੀਆਰ ਪੁਲਿਸ ਦੇਖਦੀ ਹੀ ਦੇਖਦੀ ਰਹਿ ਜਾਂਦੀ ਹੈ ਤੇ ਆਪਣੀ ਛੋਟੀ ਬੱਚੀ ਨਾਲ ਰੋ ਰੋ ਕੇ ਆਪਣੀ ਦਾਸਤਾਂ ਸੁਣਾਉਂਦੀ ਹੋਈ ਇਸ ਮਹਿਲਾ ਦਾ ਨਾਮ ਸਵੀਤਾ ਹੈ, ਜੋ ਬੱਸ ਤੋਂ ਉਤਰੀ ਸੀ, ਆਪਣੀ ਭੈਣ ਦੇ ਘਰ ਉਸਨੇ ਜਾਣਾ ਸੀ। ਜਿਸ ਤਰ੍ਹਾਂ ਹੀ ਉਸਨੇ ਸੁਨੇਹਾ ਦੇਣ ਲਈ ਫਿਰੋਜ਼ਪੁਰ ਪਹੁੰਚੀ ਤਾਂ ਉਸਨੇ ਆਪਣੀ ਭੈਣ ਨੂੰ ਫੋਨ ਕੀਤਾ ਤੇ ਪਿੱਛੋਂ ਆ ਰਹੇ ਦੋ ਲੁਟੇਰਿਆਂ ਨੇ ਉਸਦੇ ਕੰਨ ਨਾਲੋਂ ਫੋਨ ਖੋਹ ਕੇ ਲੈ ਗਏ ਤੇ ਮਹਿਲਾ ਰੋਂਦੀ ਵਿਲਕਦੀ ਰਹਿ ਗਈ।
ਕੀ ਤੁਹਾਡਾ?
ਮੇਰਾ ਨਾਮ ਸਵਿਤਾ ਹੈ।
ਸਭ ਤੱਕ ਕਿੱਥੇ ਉਤਰੇ ਤੁਸੀਂ ਹੁਣੇ?
ਬਾਜ ਵਾਲੇ ਚੌਂਕ।
ਬਾਜ ਵਾਲੇ ਚੌਂਕ 'ਚ। ਤੇ ਹੁਣ ਕਿੱਧਰ ਜਾ ਰਹੇ ਸੀ ਤੁਸੀਂ?
ਮੈਂ ਉਹਦੀ ਭੈਣ ਨੂੰ ਫੋਨ ਕੀਤਾ ਸੀ, ਉਹਨੇ ਲੈਣ ਆਉਣਾ ਸੀ ਤਾਂ ਮੈਨੂੰ।
ਅੱਛਾ, ਫੋਨ ਕਰ ਰਹੇ ਸੀਗੇ?
ਹਾਂਜੀ, ਮੈਂ ਕਿਹਾ ਮੈਂ ਆਇਆ ਬਾਈ ਲੈਣ ਬਿਆਨੇ ਬਾਈ ਇੱਥੇ ਆ ਗਏ ਆ ਬਾਜ ਵਾਲੇ ਚੌਂਕ, ਤੂੰ ਲੈਣ ਆ ਜਾ ਸਾਨੂੰ।
ਹਾਂ। ਅੱਛਾ।
ਕਹਿੰਦੀ ਮੈਂ ਆਣੇ, ਉਹਦਾ ਫੋਨ ਵੀ ਵਿੱਚੇ ਹੀ ਲੱਗਾ ਰਹਿ ਗਿਆ।
ਲੱਗੇ ਹੀ ਰਹਿ ਗਿਆ, ਨਾਲ ਹੀ ਲੈ ਗਏ?
ਹਾਂਜੀ।
ਅੱਛਾ, ਪਿੱਛੋਂ ਆਏ ਨੇ ਮਗਰੋਂ?
ਪਿੱਛੋਂ ਹੀ ਆਏ ਨੇ, ਪਤਾ ਹੀ ਨਹੀਂ ਲੱਗਣ ਦਿੱਤਾ ਉਹਨਾਂ ਨੇ।
ਹਾਂ, ਹੁਣ ਤੁਹਾਡੀ ਕੀ ਵੀ ਦਿਨ ਦਿਹਾੜੇ ਲੁੱਟਾਂ ਹੋਈ ਜਾਂਦੀਆਂ ਨੇ, ਕੀ ਕਹਿਣਾ ਤੁਹਾਡਾ ਵੀ ਆਹ ਸ਼ਰੇਆਮ ਹੀ ਹੋ ਰਹੀਆਂ ਨੇ?
ਅਸੀਂ ਕਹਿਣਾ ਵੀ ਇਹਨਾਂ ਨੂੰ ਜੜੋਂ ਮਟਾਓ ਜਿਹੜਾ ਲੁੱਟਾਂ ਖੋਹਾਂ ਕਰਦੇ ਨੇ। ਮੇਰੇ ਘਰ ਵਾਲੇ ਦੀ ਡੈਥ ਹੋਈ ਹੋਈ ਹੈ।
ਅੱਛਾ ਅੱਛਾ।
ਮੇਰਾ ਨਾਮ ਜਤਿੰਦਰ ਹੈ ਜੀ।
ਜਤਿੰਦਰ, ਕੀ ਦੇਖਿਆ ਹੋਣਾ ਜਿਹੜਾ?
ਜਸਟ ਪੰਜ ਮਿੰਟ ਦੀ ਗੱਲ ਹੈ ਜੀ, ਪੰਜ ਮਿੰਟ ਵੀ ਨਹੀਂ ਹੋਏ, ਦੋ ਮਿੰਟ ਹੋਏ ਆ ਹੁਣੇ ਸਾਡੇ ਸਾਹਮਣੇ ਹੁਣੇ ਲੰਘ ਕੇ ਗਏ ਆ, ਪਤਾ ਹੀ ਨਹੀਂ ਲੱਗਿਆ ਇੱਕਦਮ, ਨਹੀਂ ਤਾਂ ਰੋਕਣਾ।
ਕੀ ਮੋਟਰਸਾਈਕਲ ਤੇ ਆ ਰਹੇ ਸੀ?
ਕਿੱਥੇ ਦੇ ਮਗਰ ਭੱਜੇ ਆ। ਪੁਲਿਸ ਵਾਲੇ ਬੈਠੇ ਆ, ਕੁਰਸੀਆਂ ਪਾਈਆਂ ਦੇਖੋ।
ਕੀ ਪੁਲਿਸ ਵਾਲੇ ਇੱਥੇ ਬੈਠੇ ਤਾਂ ਵੀ
ਨਿਕਲ ਗਏ ਉਹਨਾਂ ਨਹੀਂ, ਆ ਮੀਡੀਆ ਸਾਹਿਬ ਆਏ ਹੁਣੇ, ਉਹ ਨਿਕਲ ਗਏ ਉਹ ਵੇਖ ਕੇ ਇਹਨਾਂ ਨੂੰ।
ਹੈ ਹੀ ਨਹੀਂ ਪੁਲਿਸ ਵਾਲੇ।
ਹਾਂ ਹਾਂ ਹਾਂ।
ਆ ਹੁਣੇ ਇੱਥੇ ਬੈਠੇ ਆ, ਵੇਖੋ ਕੁਰਸੀਆਂ ਮਾੜਾ ਘੁਮਾਓ ਇੱਧਰ ਕੁਰਸੀਆਂ।
ਹਾਂ ਹਾਂ ਹਾਂ, ਫਿਰ ਨਿਕਲ ਗਏ
ਬੈਠੇ ਸੀ ਤੇ ਆਰਾਮ ਨਾਲ ਮੋਬਾਈਲ ਚਲਾ ਰਹੇ, ਆਰਾਮ ਨਾਲ ਬੈਠੇ।
ਸਾਹਮਣੇ ਕੋਲੋਂ ਲੰਘੇ।
ਇਹਨਾਂ ਦੇ ਕੋਲੋਂ ਹੀ ਲੁੱਟ ਹੋ ਗਈ, ਪੁਲਿਸ ਦੇ ਕੋਲੋਂ ਲੁੱਟ ਹੋਈ।
ਪੁਲਿਸ ਰਹਿ ਗਈ ਫਿਰੋਜ਼ਪੁਰ ਦੇ।
ਜਨਾਨੀ ਭੱਗੀ ਭੱਗੀ ਆਏ।
ਹਾਂਜੀ ਹਾਂਜੀ।
ਤੇ ਉਹ ਕਿਤੇ ਫੋਨ ਕਰਨ ਲਈ ਸੀ ਆਪਣੇ ਕਿਸੇ ਰਿਸ਼ਤੇਦਾਰ ਨੂੰ, ਤੇ ਅਚਾਨਕ ਹੀ ਪਿੱਛੋਂ ਜਿਹੜੀਆਂ ਤੇਜ਼ੀ ਨਾਲ ਦੋ ਨੌਜਵਾਨ ਆਏ ਸੀ ਮੋਨੇ ਸਿਰ ਤੋਂ, ਤੇ ਇੱਥੋਂ ਸਟੇਟ ਬੈਂਕ ਚੌਂਕ ਤੋਂ ਜਿਹੜੀ ਆਪਣੇ ਚਰਚ ਰੋਡ ਤੇ ਮੇਨ ਰੋਡ ਵੱਲ ਨੂੰ ਬੜੀ ਤੇਜ਼ੀ ਨਾਲ ਮਤਲਬ ਕਿ ਉਹ ਲੰਘੇ ਆ। ਤੇ ਬਾਅਦ ਦੇ ਵਿੱਚ ਸਾਨੂੰ ਪਤਾ ਲੱਗਣ ਤੋਂ ਬਾਅਦ ਇਹ ਪਿੱਛੇ ਮੋਟਰਸਾਈਕਲ ਲਾਇਆ ਤੇ ਪਿੱਛੇ ਮੋਟਰਸਾਈਕਲ ਲਾਉਣ ਦੇ ਬਾਵਜੂਦ ਵੀ ਉਹ ਸਾਨੂੰ ਮਿਲੇ ਨਹੀਂ ਗੇ। ਅੱਗੇ ਵੀ ਅਸੀਂ ਦੋਵਾਂ ਮੋਟਰਸਾਈਕਲ ਪੀਸੀਆਰ ਨੂੰ ਅਸੀਂ ਉਹਨਾਂ ਨੂੰ ਫੋਨ ਤੇ ਇਨਫੋਰਮੇਸ਼ਨ ਦਿੱਤੀ ਵੀ ਆਹ ਦੋ ਮੋਨੇ ਨੌਜਵਾਨ ਆ, ਕਾਲੀਆਂ ਉਹਨਾਂ ਦੇ ਜਾਕਟਾਂ ਪਾਈਆਂ ਹੋਈਆਂ ਸੀਗੀਆਂ।
ਹਾਂ ਹਾਂ।
ਉਹਨਾਂ ਤੋਂ ਵੀ ਅਸੀਂ ਕਨਫਰਮ ਕੀਤਾ, ਪਰ ਉਹ ਉੱਥੋਂ ਜੀ ਨਹੀਂ ਲੰਘੇ, ਕਿਸੇ ਹੋਰ ਜਗ੍ਹਾ ਵਾਲੀ ਥਾਂ ਤੇ ਪਾਸੇ ਹੋ ਕੇ ਲੰਘ ਗਏ।
ਤੁਹਾਡੀ ਪੀਸੀਆਰ ਮਗਰ ਰਾਉਂਡ ਕਰਦੀ ਰਹੀ, ਉਹਨਾਂ ਪਿੱਛੇ ਕਰਦੀ ਰਹੀ?
ਸਾਡੀ ਪੀਸੀਆਰ ਅਸੀਂ ਆਪ ਖੁਦ ਮੋਟਰਸਾਈਕਲ ਲਾਇਆ ਸੀਗਾ, ਨਹੀਂ ਮਿਲੇ ਜੀ।
ਨਹੀਂ ਮਿਲੇ?
ਔਰ ਇਹ ਡਿਊਟੀ ਸਾਡੀ ਇੱਥੇ ਸਟੇਟ ਬੈਂਕ ਆਪਣੇ ਇਸ ਏਰੀਏ 'ਚ ਹੀ ਹੈ।
ਡਿਊਟੀ ਵੀ ਤੁਹਾਡੀ ਇੱਥੇ ਸੀਗੀ ਵੈਸੇ? ਹਾਂ।
ਤੇ ਲੇਕਿਨ ਵਾਰਦਾਤ ਪਿੱਛੇ ਬਾਜਲੇ ਚੌਂਕ 'ਚ ਹੋਈ ਹੈ ਤੇ ਦੋਵਾਂ ਮੋਟਰਸਾਈਕਲਾਂ ਨੂੰ ਅਸੀਂ ਮਤਲਬ ਕਿ ਫੋਨ ਤੇ ਇਨਫੋਰਮੇਸ਼ਨ ਦਿੱਤੀ ਹੈ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਤੇ ਪਰ ਉਹਨਾਂ ਨੂੰ ਵੀ ਉਹ ਕਿਹੋ ਕਿਸੇ ਜਗ੍ਹਾ ਥਾਂ ਨੂੰ ਲੰਘ ਗਏ, ਨਹੀਂ ਮਿਲੇ।
ਨਹੀਂ ਮਿਲੇ। ਹੁਣ ਤਲਾਸ਼ ਕਰ ਰਹੇ, ਕੀ ਗੱਲ?
ਹਾਂਜੀ ਹਾਂਜੀ।
ਜ਼ਿਕਰਯੋਗ ਹੈ, ਜਿਸ ਜਗ੍ਹਾ ਤੇ ਮਹਿਲਾ ਨਾਲ ਲੁੱਟ ਹੋਈ ਹੈ ਉਹ ਕਮਿਸ਼ਨਰ ਦਫ਼ਤਰ ਦੇ ਬਿਲਕੁਲ ਬਾਹਰ ਹੈ। ਸੈਸ਼ਨ ਜੱਜ ਤੋਂ ਹੋਰ ਅਦਾਲਤਾਂ ਇੱਥੇ ਲੱਗਦੀਆਂ ਨੇ। ਚੌਵੀ ਘੰਟੇ ਇੱਥੇ ਸੁਰੱਖਿਆ ਤਾਇਨਾਤ ਹੁੰਦੀ ਹੈ, ਪਰ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਜਿਨ੍ਹਾਂ ਦੇ ਮੋਢਿਆਂ ਉੱਪਰ ਸੁਰੱਖਿਆ ਦਾ ਜ਼ਿੰਮਾ ਹੈ। ਪੀਸੀਆਰ ਟੀਮ ਉਹ ਕੁਰਸੀਆਂ ਤੇ ਬੈਠ ਕੇ ਆਰਾਮ ਫਰਮਾ ਰਹੇ ਸੀ। ਲੁਟੇਰੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ। ਜਦ ਉਹਨਾਂ ਨੂੰ ਪੁੱਛਿਆ ਗਿਆ ਕਿ ਉਹਨਾਂ ਦੇ ਸਾਹਮਣੇ ਹੀ ਲੁੱਟ ਹੋਈ ਹੈ ਤਾਂ ਅਜੀਬੋ-ਗਰੀਬ ਤਰੀਕੇ ਸੁਣਨ ਨੂੰ ਮਿਲੇ। ਉਹਨਾਂ ਅੱਗੋਂ ਪੀਸੀਆਰ ਦਾ ਇਤਲਾਹ ਕਰਦੇ ਰਹੇ, ਪਰ ਜਦ ਤੱਕ ਲੁਟੇਰੇ ਫਰਾਰ ਹੋ ਚੁੱਕੇ ਸਨ। ਕਿੰਨੀ ਬੇਬਾਕੀ ਨਾਲ ਪੁਲਿਸ ਵਾਲਾ ਲੁਟੇਰਿਆਂ ਦਾ ਹੁਲੀਆ ਬਿਆਨ ਕਰ ਰਿਹਾ ਹੈ, ਆਪਣੀ ਜ਼ਿੰਮੇਵਾਰੀ ਤੋਂ ਪੱਲਾ ਝਾੜ ਰਿਹਾ ਹੈ। ਇਹ ਕਹਿ ਕੇ ਉਸਨੇ ਅੱਗੇ ਪੀਸੀਆਰ ਨੂੰ ਇਤਲਾਹ ਕਰ ਦਿੱਤੀ, ਜਦਕਿ ਸਰਕਾਰ ਵੱਲੋਂ ਮੋਟਰਸਾਈਕਲ ਪੀਸੀਆਰ ਦਿੱਤਾ ਗਿਆ ਕਿ ਉਹ ਚੋਰ ਲੁਟੇਰਿਆਂ ਦਾ ਪਿੱਛਾ ਕਰ ਸਕਣ, ਪਰ ਜਨਾਬ 'ਚ ਇੰਨੀ ਹਿੰਮਤ ਕਿੱਥੇ ਕਿ ਉਹ ਚੋਰਾਂ ਦਾ ਪਿੱਛਾ ਕਰ ਸਕਣ ਤੇ ਉਹਨਾਂ ਨੂੰ ਫੜ ਸਕਣ। ਪੰਜਾਬ 'ਚ ਸਰਕਾਰੀ ਬੱਸਾਂ ਦਾ ਸਫ਼ਰ ਕਰਨ ਵਾਲਿਆਂ ਲਈ ਅਹਿਮ ਖਬਰ ਹੈ। ਦੱਸ ਦਈਏ, ਸੂਬੇ ਭਰ 'ਚ ਤਿੰਨ ਦਿਨਾਂ ਦੇ ਲਈ ਸਰਕਾਰੀ ਬੱਸਾਂ ਪੂਰੀ ਤਰ੍ਹਾਂ ਬੰਦ ਰਹਿਣਗੀਆਂ, ਜਿਸ ਕਾਰਨ ਆਮ ਲੋਕ ਸੋਚ ਸਮਝ ਕੇ ਹੀ ਘਰ ਤੋਂ ਬਾਹਰ ਨਿਕਲਣ। ਇਸ ਸੰਬੰਧੀ ਪੀਆਰਟੀਸੀ ਤੇ ਪਨਬੱਸ ਮੁਲਾਜ਼ਮ ਯੂਨੀਅਨ ਵੱਲੋਂ ਐਲਾਨ ਕੀਤਾ ਗਿਆ। ਦਰਅਸਲ ਪੀਆਰਟੀਸੀ ਦੇ ਪਨਬੱਸ ਮੁਲਾਜ਼ਮ ਯੂਨੀਅਨ ਦੀ ਅੱਜ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਨਾਲ ਮੀਟਿੰਗ ਹੋਈ ਸੀ। ਇਸੇ ਦੌਰਾਨ ਉਹਨਾਂ ਨੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਤੇ ਠੇਕਾ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਸਮੇਤ ਹੋਰ ਕਈ ਮੰਗਾਂ ਸੰਬੰਧੀ ਚਰਚਾ ਹੋਈ ਸੀ, ਪਰ ਪਰ ਮੀਟਿੰਗ ਬੇਸਿੱਟਾ ਨਿਕਲੀ, ਜਿਸ ਤੋਂ ਬਾਅਦ ਪੀਆਰਟੀਸੀ ਦੇ ਪਨਬੱਸ ਮੁਲਾਜ਼ਮ ਯੂਨੀਅਨ ਵੱਲੋਂ ਤਿੰਨ ਦਿਨਾਂ ਲਈ ਯਾਨੀ ਕਿ ਛੇ ਤੋਂ ਲੈ ਕੇ ਅੱਠ ਜਨਵਰੀ ਤੱਕ ਬੱਸਾਂ ਦਾ ਚੱਕਾ ਜਾਮ ਕਰਨ ਦਾ ਐਲਾਨ ਕੀਤਾ ਗਿਆ। ਇੰਨਾ ਹੀ ਨਹੀਂ, ਸੱਤ ਅਤੇ ਅੱਠ ਜਨਵਰੀ ਨੂੰ ਮੁਲਾਜ਼ਮਾਂ ਵੱਲੋਂ ਚੰਡੀਗੜ੍ਹ ਵਿਖੇ ਸੀਐਮ ਰਿਹਾਇਸ਼ ਸਾਹਮਣੇ ਰੋਸ ਪ੍ਰਦਰਸ਼ਨ ਵੀ ਕੀਤਾ ਜਾਵੇਗਾ। ਦੂਜੇ ਪਾਸੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਹੈ ਕਿ ਉਹਨਾਂ ਵੱਲੋਂ ਜਥੇਬੰਦੀ ਦੀ ਗੱਲ ਸੁਣੀ ਗਈ ਹੈ, ਪਰ ਕਾਨੂੰਨ ਮੁਤਾਬਿਕ ਪੱਕੇ ਨਹੀਂ ਹੋ ਸਕਦੇ। ਸਿਰਫ ਹੜਤਾਲ ਕਰਕੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਦੱਸ ਦਈਏ, ਬੀਬੀਆਂ ਲਈ ਇਹ ਅਹਿਮ ਖਬਰ ਹੈ ਕਿਉਂਕਿ ਬੀਬੀਆਂ ਬੱਸਾਂ ਵਿੱਚ ਸਰਕਾਰੀ ਬੱਸਾਂ ਦੇ ਫ੍ਰੀ ਦੇ ਝੂਟੇ ਲੈਂਦੀਆਂ ਨੇ, ਜਿਸ ਤੋਂ ਬਾਅਦ ਹੁਣ ਉਹਨਾਂ ਦੀ ਚਿੰਤਾ ਵੱਧ ਸਕਦੀ ਹੈ ਕਿਉਂਕਿ ਤਿੰਨ ਦਿਨਾਂ ਲਈ ਸਰਕਾਰੀ ਬੱਸਾਂ ਦੀ ਹੜਤਾਲ ਕੀਤੀ ਜਾ ਰਹੀ ਹੈ। ਜੀ ਹਾਂ, ਹੁਣ ਉਹ ਜੇ ਕਿਧਰੇ ਸਫ਼ਰ ਕਰਨਾ ਹੈ ਤਾਂ ਉਹ ਹੁਣ ਪ੍ਰਾਈਵੇਟ ਬੱਸਾਂ 'ਚ ਚੜ੍ਹ ਕੇ ਕਿਰਾਇਆ ਲਾ ਕੇ ਜਾ ਸਕਦੀਆਂ ਨੇ। ਤੁਹਾਨੂੰ ਫਿਰ ਦੱਸ ਦਿੰਨੇ ਆ, ਪੰਜਾਬ 'ਚ ਸਰਕਾਰੀ ਬੱਸਾਂ ਦਾ ਸਫ਼ਰ ਕਰਨ ਵਾਲਿਆਂ ਲਈ ਖਬਰ ਹੈ। ਦੱਸ ਦਈਏ, ਸੂਬੇ ਭਰ 'ਚ ਤਿੰਨ ਦਿਨਾਂ ਦੇ ਲਈ ਸਰਕਾਰੀ ਬੱਸਾਂ ਪੂਰੀ ਤਰ੍ਹਾਂ ਬੰਦ ਰਹਿਣਗੀਆਂ, ਜਿਸ ਕਾਰਨ ਆਮ ਲੋਕ ਸੋਚ ਸਮਝ ਕੇ ਹੀ ਘਰ ਤੋਂ ਬਾਹਰ ਨਿਕਲਣ। ਇਸ ਸੰਬੰਧੀ ਪੀਆਰਟੀਸੀ ਤੇ ਪਨਬਸ ਮੁਲਾਜ਼ਮ ਯੂਨੀਅਨ ਵੱਲੋਂ ਇਹ ਐਲਾਨ ਕੀਤਾ ਗਿਆ। ਦੱਸਣਾ ਬਣਦਾ ਹੈ ਕਿ ਪੀਆਰਟੀਸੀ ਤੇ ਪਨਬਸ ਮੁਲਾਜ਼ਮ ਯੂਨੀਅਨ ਦੇ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਨਾਲ ਮੀਟਿੰਗ ਹੋਈ ਸੀ। ਇਸ ਦੌਰਾਨ ਉਹਨਾਂ ਨੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਤੇ ਠੇਕਾ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਸਮੇਤ ਹੋਰ ਕਈ ਮੰਗਾਂ ਸੰਬੰਧੀ ਚਰਚਾ ਕੀਤੀ ਸੀ, ਪਰ ਮੀਟਿੰਗ ਬੇਸਿੱਟਾ ਨਿਕਲੀ, ਜਿਸ ਤੋਂ ਬਾਅਦ ਪੀਆਰਟੀਸੀ ਤੇ ਪਨਬਸ ਮੁਲਾਜ਼ਮ ਯੂਨੀਅਨ ਵੱਲੋਂ ਤਿੰਨ ਦਿਨਾਂ ਦੇ ਲਈ ਯਾਨੀ ਕਿ ਛੇ ਜਨਵਰੀ ਤੋਂ ਲੈ ਕੇ ਅੱਠ ਜਨਵਰੀ ਤੱਕ ਬੱਸਾਂ ਦਾ ਚੱਕਾ ਜਾਮ ਕਰਨ ਦਾ ਐਲਾਨ ਕੀਤਾ ਹੈ। ਇੰਨਾ ਹੀ ਨਹੀਂ, ਸੱਤ ਤੋਂ ਲੈ ਕੇ ਅੱਠ ਜਨਵਰੀ ਨੂੰ ਮੁਲਾਜ਼ਮਾਂ ਵੱਲੋਂ ਚੰਡੀਗੜ੍ਹ ਵਿਖੇ ਸੀਐਮ ਦੀ ਰਿਹਾਇਸ਼ ਸਾਹਮਣੇ ਇਹ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਦੁਬਾਰਾ ਫਿਰ ਦੱਸ ਦਿੰਨੇ ਆ, ਸੱਤ ਤੇ ਅੱਠ ਜਨਵਰੀ ਨੂੰ ਮੁਲਾਜ਼ਮਾਂ ਵੱਲੋਂ, ਜਿਹੜੇ ਕਿ ਪਨਬਸ ਤੇ ਪੀਆਰਟੀਸੀ ਦੇ ਮੁਲਾਜ਼ਮ ਨੇ, ਉਹਨਾਂ ਵੱਲੋਂ ਚੰਡੀਗੜ੍ਹ ਵਿਖੇ ਸੀਐਮ Bhagwant Maan ਦੀ ਰਿਹਾਇਸ਼ ਸਾਹਮਣੇ ਇਹ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਪ੍ਰਯਾਗਰਾਜ ਵਿੱਚ ਸੰਗਰਾਂਦ ਮੌਕੇ ਸ਼ੁਰੂ ਹੋਣ ਜਾ ਰਹੇ ਕੁੰਭ ਮੇਲੇ ਲਈ ਰੇਲ ਵਿਭਾਗ ਫਿਰੋਜ਼ਪੁਰ ਮੰਡਲ ਤੋਂ ਦੋ ਸਪੈਸ਼ਲ ਰੇਲ ਗੱਡੀਆਂ ਚਲਾਉਣ ਜਾ ਰਿਹਾ ਹੈ। ਇਹ ਰੇਲ ਗੱਡੀਆਂ ਅੰਮ੍ਰਿਤਸਰ ਅਤੇ ਫਿਰੋਜ਼ਪੁਰ ਸਟੇਸ਼ਨ ਤੋਂ ਚੱਲਣਗੀਆਂ। ਵਿਭਾਗ ਵੱਲੋਂ ਜਾਰੀ ਸੂਚਨਾ ਅਨੁਸਾਰ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਗੱਡੀ ਨੰਬਰ ਜ਼ੀਰੋ ਛਿਆਲੀ ਬਾਹਠ ਨੂੰ ਨੌ ਜਨਵਰੀ, ਉੱਨੀ ਜਨਵਰੀ ਅਤੇ ਛੇ ਜਨਵਰੀ ਨੂੰ ਰਾਤ ਅੱਠ ਵੱਜ ਕੇ ਦਸ ਮਿੰਟ ਤੇ ਰਵਾਨਾ ਕੀਤਾ ਜਾਵੇਗਾ, ਜੋ ਅਗਲੇ ਦਿਨ ਸ਼ਾਮ ਸੱਤ ਵਜੇ ਫਾਮਾਮਊ ਪਹੁੰਚੇਗੀ। ਉੱਥੇ ਵਾਪਸੀ ਲਈ ਗੱਡੀ ਨੰਬਰ ਜ਼ੀਰੋ ਛਿਆਲੀ ਇਕਾਹਠ ਨੂੰ ਗਿਆਰਾਂ ਜਨਵਰੀ, ਇੱਕੀ ਜਨਵਰੀ ਅਤੇ ਅੱਠ ਜਨਵਰੀ ਨੂੰ ਸਵੇਰੇ ਸਾਢੇ ਛੇ ਵਜੇ ਰਵਾਨਾ ਕੀਤਾ ਜਾਵੇਗਾ, ਜੋ ਅਗਲੇ ਦਿਨ ਸਵੇਰੇ ਅੱਠ ਵੱਜ ਕੇ ਪੰਦਰਾਂ ਮਿੰਟ ਤੇ ਯਾਨੀ ਕਿ ਸਵਾ ਚਾਰ ਵਜੇ ਅੰਮ੍ਰਿਤਸਰ ਪਹੁੰਚੇਗੀ। ਇਹਨਾਂ ਗੱਡੀਆਂ ਦਾ ਦੋਵੇਂ ਪਾਸਿਓਂ ਠਹਿਰਾਅ ਬਿਆਸ, ਜਲੰਧਰ ਸਿਟੀ, ਢੰਡਾਰੀ ਕਲਾਂ, ਸਰਹੱਦ, ਰਾਜਪੁਰਾ, ਅੰਬਾਲਾ ਛਾਉਣੀ, ਯਮੁਨਾ ਨਗਰ ਜਗਾਧਰੀ, ਸਹਾਰਨਪੁਰ, ਦੇਵਬੰਦ, ਮੁਜ਼ੱਫਰਨਗਰ, ਮੇਰਠ ਸਿਟੀ, ਹਾਬੜੂ, ਗੜ੍ਹਮੁਕਤੇਸ਼ਵਰ, ਗਜਰੌਲਾ, ਅਮਰੋਹਾ, ਮੁਰਾਦਾਬਾਦ, ਰਾਮਪੁਰ, ਬਰੇਲੀ, ਸ਼ਾਹਜਹਾਂਪੁਰ, ਲਖਨਊ ਅਤੇ ਰਾਏਬਰੇਲੀ ਸਟੇਸ਼ਨਾਂ ਤੇ ਹੋਵੇਗਾ।
ਗੱਡੀ ਨੰਬਰ ਜ਼ੀਰੋ ਛਿਆਲੀ ਚੌਂਹਠ ਨੂੰ ਫਿਰੋਜ਼ਪੁਰ ਰੇਲਵੇ ਸਟੇਸ਼ਨ ਤੋਂ ਪੱਚੀ ਜਨਵਰੀ ਨੂੰ ਦੁਪਹਿਰ ਇੱਕ ਵੱਜ ਕੇ ਪੱਚੀ ਮਿੰਟ ਤੇ ਰਵਾਨਾ ਕੀਤਾ ਜਾਵੇਗਾ, ਜੋ ਅਗਲੇ ਦਿਨ ਸਵੇਰੇ ਸਾਢੇ ਗਿਆਰਾਂ ਵਜੇ ਫਾਮਾ ਮਾਊ ਪਹੁੰਚੇਗੀ। ਉੱਥੋਂ ਵਾਪਸੀ ਗੱਡੀ ਨੰਬਰ ਜ਼ੀਰੋ ਛਿਆਲੀ ਤਰੇਹਠ ਨੂੰ ਛੱਬੀ ਜਨਵਰੀ ਨੂੰ ਸ਼ਾਮ ਸਾਢੇ ਸੱਤ ਵਜੇ ਰਵਾਨਾ ਕੀਤਾ ਜਾਵੇਗਾ, ਜੋ ਅਗਲੇ ਦਿਨ ਸ਼ਾਮ ਚਾਰ ਵੱਜ ਕੇ ਪੱਚੀ ਮਿੰਟ ਤੇ ਫਿਰੋਜ਼ਪੁਰ ਪਹੁੰਚੇਗੀ। ਇਹਨਾਂ ਗੱਡੀਆਂ ਦਾ ਦੋਵਾਂ ਪਾਸਿਓਂ ਠਹਿਰਾਅ ਫਰੀਦਕੋਟ, ਕੋਟਕਪੂਰਾ, ਬਠਿੰਡਾ, ਧੂਰੀ, ਪਟਿਆਲਾ, ਰਾਜਪੁਰਾ, ਅੰਬਾਲਾ ਛਾਉਣੀ, ਸਹਾਰਨਪੁਰ, ਮੁਰਾਦਾਬਾਦ, ਬਰੇਲੀ, ਸ਼ਾਹਜਹਾਂਪੁਰ, ਲਖਨਊ ਅਤੇ ਰਾਏਬਰੇਲੀ ਸਟੇਸ਼ਨਾਂ ਤੇ ਹੋਵੇਗਾ। ਪ੍ਰਯਾਗਰਾਜ ਵਿੱਚ ਸੰਗਰਾਂਦ ਮੌਕੇ ਸ਼ੁਰੂ ਹੋਣ ਜਾ ਰਹੇ ਕੁੰਭ ਮੇਲੇ ਲਈ ਰੇਲ ਵਿਭਾਗ ਫਿਰੋਜ਼ਪੁਰ ਮੰਡਲ ਤੋਂ ਦੋ ਸਪੈਸ਼ਲ ਰੇਲ ਗੱਡੀਆਂ ਚਲਾਉਣ ਜਾ ਰਿਹਾ ਹੈ। ਇਹ ਰੇਲ ਗੱਡੀਆਂ ਅੰਮ੍ਰਿਤਸਰ ਤੋਂ ਫਿਰੋਜ਼ਪੁਰ ਸਟੇਸ਼ਨ ਤੋਂ ਚੱਲਣਗੀਆਂ। ਦੱਸ ਦਈਏ, ਇਹ ਰੇਲ ਗੱਡੀਆਂ ਆਮ ਜਨਤਾ ਦੀ ਸਹੂਲਤ ਲਈ ਚਲਾਈਆਂ ਜਾ ਰਹੀਆਂ ਨੇ, ਕਿਉਂਕਿ ਕੁੰਭ ਦੇ ਮੇਲੇ ਤੇ ਕਾਫੀ ਭੀੜ ਹੁੰਦੀ ਹੈ, ਜਿਸ ਦੇ ਲਈ ਦੋ ਸਪੈਸ਼ਲ ਟ੍ਰੇਨਾਂ ਚਲਾਈਆਂ ਗਈਆਂ ਨੇ। ਇਹ ਦੁਬਾਰਾ ਫਿਰ ਨੋਟ ਕਰ ਲਓ, ਇਹ ਰੇਲ ਗੱਡੀਆਂ ਅੰਮ੍ਰਿਤਸਰ ਤੇ ਫਿਰੋਜ਼ਪੁਰ ਸਟੇਸ਼ਨ ਤੋਂ ਚੱਲਣਗੀਆਂ, ਜਿਨ੍ਹਾਂ ਦਾ ਠਹਿਰਾਵ ਜਲੰਧਰ, ਢੰਡਾਰੀ ਕਲਾਂ, ਸਰਹੱਦ, ਰਾਜਪੁਰਾ, ਅੰਬਾਲਾ ਛਾਉਣੀ, ਯਮੁਨਾ ਨਗਰ, ਜਗਾਧਰੀ, ਸਹਾਰਨਪੁਰ, ਦੇਵਬੰਦ, ਮੁਜ਼ੱਫਰਨਗਰ, ਮੇਰਠ ਸਿਟੀ, ਹਾਪੜਾ, ਗੜ੍ਹਮੁਕਤੇਸ਼ਵਰ, ਗਜਰੌਲਾ, ਅਮਰੋਹਾ, ਮੁਰਾਦਾਬਾਦ, ਰਾਮਪੁਰ, ਬਰੇਲੀ, ਸ਼ਾਹਜਹਾਂਪੁਰ, ਲਖਨਊ ਅਤੇ ਰਾਏਬਰੇਲੀ ਸਟੇਸ਼ਨਾਂ ਤੇ ਹੋਵੇਗਾ। ਪੰਜਾਬ ਦੀ ਗੱਲ ਕਰੀਏ ਤਾਂ ਇਹ ਠਹਿਰਾਅ ਫਰੀਦਕੋਟ, ਕੋਟਕਪੂਰਾ, ਬਠਿੰਡਾ, ਧੂਰੀ, ਪਟਿਆਲਾ, ਰਾਜਪੁਰਾ, ਇਹਨਾਂ ਸਟੇਸ਼ਨਾਂ ਤੇ ਗੱਡੀਆਂ ਦਾ ਠਹਿਰਾਵ ਹੋਵੇਗਾ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।